ਹਾਂਜੀ, ਸਵਾਗਤ ਹੈ ਕਿਸਾਨ ਵੀਰੋ। ਇਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ। ਜੇ ਕਿਸੇ ਕਿਸੇ ਵੀ ਤਰ੍ਹਾਂ ਦੀ ਐਡ ਲਾਉਣੀ, ਕੋਈ ਪਸ਼ੂ, ਮੱਝ ਜਾਂ ਗਾਂ ਦੀ ਐਡ ਲਵਾਉਣੀ ਆ, ਮੇਰੇ ਨਾਲ ਸੰਪਰਕ ਕਰੋ। 6280137325 ਮੇਰਾ ਮੋਬਾਈਲ ਨੰਬਰ ਆ ਬਾਈ ਜੀ, ਸੰਪਰਕ ਤੁਸੀਂ ਕਰ ਸਕਦੇ ਹੋ। ਮੋਬਾਈਲ ਨੰਬਰ ਹੈਗਾ ਵੀਰ ਦਾ 9876102980, ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਹੈਗਾ 2003 ਮਾਡਲ ਟਰੈਕਟਰ ਆ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਬਾਈ ਜੀ ਐਨ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਗਾ, ਸਿਸਟਮ ਵਗੈਰਾ ਟਰੈਕਟਰ ਦੇ ਲੱਗਿਆ ਹੋਇਆ ਹੈਗਾ, ਚੈੱਕ ਕਰ ਸਕਦੇ ਹੋਗੇ। ਇੰਜਨ, ਗੀਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ, ਰੰਗ ਪੇਂਟ ਪੱਖੋਂ ਓਕੇ ਆ ਟਰੈਕਟਰ, ਬਾਹੀ ਤੇ ਚੱਲਿਆ ਹੋਇਆ ਵਾ। ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਬਾਈ। ਰੰਗ ਪੇਂਟ ਬਿਲਕੁਲ ਨਾਲ ਦਾ ਗਾ, ਵੀਰ ਵੱਲੋਂ ਫੁੱਲ ਗਾਰੰਟੀ ਆ ਟਰੈਕਟਰ ਦੀ। ਟਾਇਰਾਂ ਦੀ ਗੱਲ ਕਰੀਏ, 50 ਪੈਸੇ ਤੋਂ ਉੱਤੇ ਬਾਈ ਜੀ ਟਰੈਕਟਰ ਦੇ ਟਾਇਰ ਪਏ ਹੈਗੇ। ਪਾਵਰ ਸਟੀਅਰਿੰਗ ਟਰੈਕਟਰ ਆ ਬਾਈ ਜੀ, 6 ਚਿਰੀ ਟਰੈਕਟਰ ਆ ਇਹ, 50 ਪਾਵਰ ਸਟੀਅਰਿੰਗ ਆ, 6 ਚਿਰੀ ਟਰੈਕਟਰ ਆ ਬਾਈ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਡਿਮਾਂਡ ਵੀਰ ਕਰਦਾ 2,70,000 ਰੁਪਇਆ ਡਿਮਾਂਡ ਕਰਦਾ ਬਾਈ ਜੀ। 2,70,000 ਰੁਪਇਆ ਡਿਮਾਂਡ ਕਰਦਾ ਗਾ ਵੀਰ, ਪਰ ਮੌਕੇ ਤੇ ਵੀਰ ਕਹਿੰਦਾ ਆਪਾਂ ਹੋਰ ਮਾਣ ਤਾਨ ਤੁਹਾਡਾ ਕਰ ਦਿਆਂਗੇ। 2,70,000 ਰੁਪਇਆ ਮਾਣ ਤਾਨ ਕਰ ਦਾਂਗੇ ਵਿੱਚੋਂ। ਵੀ ਅਗਲਾ ਟਰੈਕਟਰ ਹੈਗਾ ਬਾਈ ਜੀ ਸੋਨਾਲੀਕਾ ਟਰੈਕਟਰ ਆ ਜੀ ਅਗਲਾ, 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ, ਸੰਪਰਕ ਤੁਸੀਂ ਕਰ ਸਕਦੇ ਹੋ। ਮਾਡਲ ਹੈਗਾ ਟਰੈਕਟਰ ਦਾ 2004 ਮਾਡਲ ਟਰੈਕਟਰ ਹੈਗਾ ਬਾਈ ਜੀ, 2004 ਮਾਡਲ ਆ, ਸੋਨਾਲੀਕਾ 750 DI tractor ਹੈਗਾ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਬਾਈ ਜੀ। ਪੰਜਾਬ ਨੰਬਰ ਦਾ ਟਰੈਕਟਰ ਆ, ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ, ਪੰਜਾਬ ਨੰਬਰ ਆ, ਪਹਿਲੇ ਨਾਮ ਦਾ ਟਰੈਕਟਰ ਆ। ਸਾਰਾ ਟਰੈਕਟਰ ਹੀ ਬਿਲਕੁਲ ਓਰੀਜਨਲ ਪਿਆ ਹੈਗਾ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਹੁੰਦੀ ਹੈ ਵੀਰ ਵੱਲੋਂ। ਆਪਣੀ ਬਾਈ ਜੀ ਕਿਸੇ ਵੀ ਸਾਂਦ ਦੀ ਕੋਈ ਗਾਰੰਟੀ ਨਹੀਂ ਹੁੰਦੀ। ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀਰ ਜ਼ਰੂਰ ਕਰ ਲਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਟਾਇਰਾਂ ਦੀ ਗੱਲ ਕਰੀਏ ਤਾਂ ਪਿਛਲੇ ਟਾਇਰ ਤਾਂ ਬਾਈ ਜੀ ਇਹਦੇ ਹੈਗੇ ਹੈਗੇ 40 ਤੋਂ 45 ਪੈਸੇ ਪਿਛਲੇ ਟਾਇਰ ਆ। ਅਗਲੇ ਟਾਇਰ ਹੈਗੇ ਆ ਬਾਈ ਜੀ 85 ਤੋਂ 90 ਪੈਸੇ ਅਗਲੇ ਟਾਇਰ ਆ, ਪਿਛਲੇ ਟਾਇਰ ਆ ਬਾਈ ਜੀ। ਗੱਲ ਕਰਦੇ ਹਾਂ ਆਪਾਂ, ਪੰਜਾਬ ਨੰਬਰ ਦਾ ਟਰੈਕਟਰ ਆ, ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ ਇਹ। ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਰੱਖੀ ਆ ਵੀਰ ਨੇ 2,55,000 ਰੁਪਇਆ ਮੁੱਲ ਆ ਬਾਈ ਜੀ ਟਰੈਕਟਰ ਦਾ। 2,55,000 ਰੁਪਇਆ ਮੁੱਲ ਆ ਟਰੈਕਟਰ ਦਾ ਬਾਈ ਜੀ। ਮੌਕੇ ਤੇ ਪੂਰਾ ਵਧੀਆ ਫੁੱਲ ਮਾਣ ਤਾਨ ਤੁਹਾਡਾ ਵੀਰ ਕਹਿੰਦਾ ਆਪਾਂ ਕਰ ਦਿਆਂਗੇ। 2,55,000 ਰੁਪਇਆ ਮੁੱਲ ਆ ਬਾਈ ਜੀ। ਆਪਾਂ ਇਦਾਂ ਦੀ ਵੀਡੀਓ ਬਾਈ ਜੀ ਬਹੁਤ ਲੈ ਕੇ ਆਉਣਾ ਇਹਨਾਂ ਤੁਹਾਡੇ ਲਈ ਵੀਰਾਂ ਨੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲੇ ਬਾਈ, ਵੀਰ ਦਾ ਮੋਬਾਈਲ ਨੰਬਰ ਹੈਗਾ 9780600301, 9780600301 ਵੀਰ ਦਾ ਮੋਬਾਈਲ ਨੰਬਰ ਆ। ਵੀਰ ਤੋਂ ਜਾਣਕਾਰੀ ਲੈ ਸਕਦੇ ਹੋ। ਪਹਿਲਾਂ ਮਾਡਲ ਦੀ ਗੱਲ ਕਰਦੇ ਹਾਂ ਆਪਾਂ ਮਿੱਤਰੋ, 2018 ਮਾਡਲ ਟਰੈਕਟਰ ਆ ਇਹ, 2018 ਮਾਡਲ, ਐਨ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਇਹ। ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਫਾਈਬਰ ਦੀ ਹੁੱਡ ਵਗੈਰਾ ਟਰੈਕਟਰ ਤੇ ਲੱਗੀ ਹੋਈ ਆ, ਐਨ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ, ਟਿਪ ਟੌਪ ਟਰੈਕਟਰ ਆ, ਬਿਲਕੁਲ ਓਕੇ, ਕਿਤੇ ਚਾਬੀ ਵਗੈਰਾ ਵੀ ਨਹੀਂ ਲੱਗੀ ਟਰੈਕਟਰ ਦੇ। ਰਿਵਰਸ PTO ਆ ਬਾਈ ਜੀ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ, ਪਾਵਰ ਸਟੀਅਰਿੰਗ ਆ। ਜੇਕਰ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਵਾਏ ਆ, ਬਿਲਕੁਲ ਨਵੇਂ ਟਾਇਰ ਪਵਾਏ ਆ ਵੀਰ ਨੇ। ਚਾਰੋਂ ਟਾਇਰ ਕੰਪਨੀ ਦੇ ਟਾਇਰ ਹੈਗੇ, ਬਿਲਕੁਲ ਨਵੇਂ ਟਾਇਰ ਆ। ਰੰਗ ਪੇਂਟ ਪੱਖੋਂ ਕਿਤੇ ਕੋਈ ਮੰਨ ਲਓ ਬਾਈ ਜੀ ਕਿਤੇ ਬੁਰਸ਼ ਨਹੀਂ ਲੱਗਿਆ ਹੋਇਆ, ਰੰਗ ਪੇਂਟ ਨਾਲ ਦਾ ਰੰਗ ਪੇਂਟ ਆ ਟਰੈਕਟਰ ਦੇ, ਬਿਲਕੁਲ ਨਵਾਂ ਟਰੈਕਟਰ ਪਿਆ।
ਇੱਕ ਗੱਲ ਮਿੱਤਰੋ ਹੋਰ ਦੱਸਣੀ ਭੁੱਲ ਗਏ ਸੀ ਆਪਾਂ ਤੁਹਾਨੂੰ, 2018 ਮਾਡਲ ਹੈ, ਕਾਪੀ ਬਾਈ ਇਹਦੀ 2019 ਦੀ ਬਣੀ ਹੋਈ ਆ, ਆਰਸੀ 2019 ਦੀ ਆ, 2018 ਮਾਡਲ ਆ, ਆਰਸੀ 2019 ਦੀ ਆ ਬਾਈ। ਇੱਕ ਵਾਰੀ ਆਪਾਂ ਤੁਹਾਨੂੰ ਫੇਰ ਦੱਸ ਦਿੰਨੇ ਆ, ਪੰਜਾਬ ਨੰਬਰ ਹੈਗਾ, ਸਾਰਾ ਟਰੈਕਟਰ ਬਿਲਕੁਲ ਓਕੇ ਆ, ਨਵੇਂ ਟਾਇਰ ਆ ਤੇ ਡਿਮਾਂਡ ਹੈਗੀ ਆ ਇਹਦੀ ਬਾਈ 6 ਲੱਖ ਤੇ 15,000 ਰੁਪਇਆ ਮੁੱਲ ਆ ਬਾਈ ਟਰੈਕਟਰ ਦਾ। ਮੌਕੇ ਤੇ ਹੋਰ ਵੀ ਵੀਰ ਕਹਿੰਦਾ ਆਪਾਂ ਮਾਣ ਤਾਨ ਕਰ ਦਿਆਂਗੇ। ਏਰੀਆ ਵੀਰ ਦਾ ਮੋਗਾ ਗਾ। ਧੰਨਵਾਦ ਬਾਈ ਜੀ। 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਹੈਗਾ ਪ੍ਰੀਤ, ਮਾਡਲ ਹੈਗਾ ਜੀ ਟਰੈਕਟਰ ਦਾ 2020 ਮਾਡਲ ਟਰੈਕਟਰ ਆ ਬਾਈ ਜੀ, ਇਹ 2020 ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ ਇਹ, 2020 ਮਾਡਲ, ਪੰਜਾਬ ਨੰਬਰ, ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ, ਰੰਗ ਪੇਂਟ ਪੱਖੋਂ ਪੂਰਾ ਫੁੱਲ ਓਕੇ ਟਰੈਕਟਰ ਪਿਆ ਬਾਈ ਜੀ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਹੈਗਾ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਨਾਲ ਦੇ ਟਰੈਕਟਰ ਦੇ ਟਾਇਰ ਆਗੇ, ਕੰਪਨੀ ਦੇ ਟਾਇਰ ਪਾਏ ਹੋਏ ਆ ਬਾਈ ਜੀ, ਨਾਲ ਦੇ ਟਾਇਰ ਆ, ਕੰਪਨੀ ਦੇ ਟਾਇਰ ਆਗੇ। ਸਾਰਾ ਟਰੈਕਟਰ ਬਿਲਕੁਲ ਓਕੇ ਆ, ਪਾਵਰ ਸਟੀਅਰਿੰਗ ਟਰੈਕਟਰ ਆ ਇਹ। ਇੰਜਣ, ਗੇਅਰ, ਕਲੱਚ ਬਾਈ ਜੀ ਨਾਲ ਦਾ ਸੀਲਡ ਆ, ਬਿਲਕੁਲ ਨਾਲ ਦਾ ਇੰਜਣ, ਗੇਅਰ, ਕਲੱਚ ਨਾਲ ਦਾ ਸੀਲਡ ਆ, ਬਿਲਕੁਲ ਕਿਤੇ ਚਾਬੀ ਵਗੈਰਾ ਨਹੀਂ ਬਾਈ ਜੀ ਲੱਗੀ ਹੋਈ। ਪਾਵਰ ਸਟੀਅਰਿੰਗ ਆ ਟਰੈਕਟਰ ਬਾਈ ਜੀ, ਤੇਲ ਬ੍ਰੇਕਾਂ ਗੀਆਂ, ਡਬਲ ਕਲੱਚ ਟਰੈਕਟਰ ਆ ਇਹ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ, ਸੈਂਟਰ ਗੇਅਰ ਟਰੈਕਟਰ ਆ ਬਾਈ ਜੀ ਇਹ, ਪਾਵਰ ਸਟੀਅਰਿੰਗ। ਜੇਕਰ ਬਾਈ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਰੱਖੀ ਆ ਵੀਰ ਨੇ 4 ਲੱਖ ਰੁਪਿਆ ਟਰੈਕਟਰ ਦੀ ਡਿਮਾਂਡ ਰੱਖੀ ਆ ਬਾਈ ਨੇ, 4 ਲੱਖ ਰੁਪਿਆ ਟਰੈਕਟਰ ਦਾ ਮੁੱਲ ਆ। ਮੌਕੇ ਤੇ ਪੂਰਾ ਵਧੀਆ ਫੁੱਲ ਵੀਰ ਕਹਿੰਦਾ ਆਪਾਂ ਮਾਣ ਤਾਣ ਤੁਹਾਡਾ ਕਰ ਦਿਆਂਗੇ ਬਾਈ ਜੀ। ਇਦਾਂ ਦੇ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ। ਵੀਰੋ ਨੇ ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀਰੋ ਨੇ ਜਰੂਰ ਕਰਿਆ ਕਰੋ ਯਾਰ, ਸ਼ੇਅਰ ਕਰੋ, ਲਾਈਕ ਕਰੋ, ਧੰਨਵਾਦ।